ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਤੇ ਦੋਸਤੋ, ਅੱਜ ਦਾ ਜਿਹੜਾ ਮੇਰਾ ਪ੍ਰੋਗਰਾਮ ਆ, ਅੱਜ ਮੇਰੇ ਚੈਨਲ ਤੇ ਕੋਈ ਵੀ ਕੁਕਿੰਗ ਦਾ ਵਲੌਗ ਨਹੀਂ ਆਊਗਾ, ਕਿਉਂਕਿ ਆਪਾਂ ਸਾਰੀ ਫੈਮਿਲੀ ਅੱਜ ਜਾ ਰਹੀ ਹੈ ਮਾਤਾ ਚਿੰਤਪੁਰਨੀ ਦੇ ਮੱਥਾ ਟੇਕਣ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ ਬਾਕੀ ਜਿੱਥੇ ਜਿੱਥੇ ਅਸੀਂ ਰੁਕਾਂਗੇ, ਸਾਰਾ ਤੁਹਾਨੂੰ ਵਿਊ ਵੀ ਦਿਖਾਵਾਂਗੇ ਔਰ ਲੋਕੇਸ਼ਨ ਵੀ ਦੱਸਾਂਗੇ। ਬਾਕੀ ਚਿੰਤਪੁਰਨੀ ਮਾਤਾ ਜੀ ਨੂੰ ਕੌਣ ਨਹੀਂ ਜਾਣਦਾ ਔਰ ਹਰ ਕੋਈ ਭਗਤ ਉੱਥੇ ਗਿਆ ਹੋਣਾ ਵਾ। ਮਾਂ ਚਿੰਤਾ ਦੂਰ ਕਰਨ ਵਾਲੀ ਮਾਤਾ ਚਿੰਤਪੁਰਨੀ। ਤੇ ਚਲੋ ਚੱਲਦੇ ਹਾਂ ਜੀ। ਤੇ ਮੈਂ ਬੈਠਾ ਹੋਇਆ ਥੱਲੇ ਤੇ ਆਪਣੀ ਫੈਮਿਲੀ ਦੀ ਕਰ ਰਿਹਾ ਵੇਟ, ਤੇ ਉਹ ਆ ਗਏ ਆ ਤੇ ਹੁਣ ਖੋਲ੍ਹਣਗੇ ਦਰਵਾਜ਼ੇ। ਇਹ ਆ ਗਏ ਆ ਜੀ, ਇਹਨਾਂ ਦੀ ਵੇਟ ਕਰੀ ਜਾ ਰਹੀ ਸੀਗੀ।
ਆ ਦੇਖ, ਨਿੱਕਰ ਥੱਲੇ ਨੰਗੀ ਹੈ ਪਿੱਛੋਂ।
ਮਾਤਾ ਦਾ, ਮਾਤਾ ਦੀ ਜੈ।
ਮੇਰੀ ਦਵਾਈ ਲੈ ਕੇ ਆਏ ਹੋ? ਦੋ ਮੈਂ ਪਾਣੀ ਦੀ, ਪਾਣੀ, ਪਾਣੀ ਦੋ, ਪਾਣੀ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਆ ਬੱਬੂ ਮਾਤਾ ਜੀ ਵੀ ਆਏ ਆ। ਫੇਰ ਆ ਕੀ ਕਰਨ ਲੱਗ ਪਿਆ ਨਾ, ਆਂਦੇ ਸ਼ਰਾਰਤਾਂ। ਹਾਂਜੀ ਦੋਸਤੋ, ਕੀ ਹਾਲ ਚਾਲ? ਤੁਸੀਂ ਦੇਖ ਸਕਦੇ ਹੋ ਆਪਾਂ ਇੱਥੇ ਰੁਕੇ ਹੋਏ ਹਾਂ ਜੀ। ਤੇ ਆਪਾਂ ਆਏ ਹਾਂ ਹੁਸ਼ਿਆਰਪੁਰ ਵਾਲੀ ਸਾਈਡ ਤੋਂ ਤੇ ਆਪਣੇ ਪਿਤਾ ਜੀ ਨਿਕਲੇ ਆ ਬੀੜੀ ਲਗਾ ਕੇ। ਤੇ ਤੁਸੀਂ ਦੇਖ ਸਕਦੇ ਹੋ ਉਹ ਸਾਹਮਣੇ ਚੱਲ ਰਹੀ ਹੈ ਸੇਵਾ ਗਊ ਮਾਤਾ ਜੀ ਦੀ, ਤੇ ਉਹਨਾਂ ਦੇ ਗਲਿਆਂ 'ਚ ਪਟੇ ਪਾਏ ਜਾ ਰਹੇ ਆ ਰੇਡੀਅਮ ਦੇ, ਤਾਂ ਜੋ ਐਕਸੀਡੈਂਟ ਤੋਂ ਬਚਾਅ ਹੋ ਸਕੇ। ਤੇ ਤੁਸੀਂ ਉਹ ਦੇਖ ਸਕਦੇ ਹੋ ਕਿ ਬਹੁਤ ਵਧੀਆ ਕੰਮ ਕਰ ਰਹੇ ਆ ਬੰਦੇ। ਤੇ ਬਾਕੀ ਜੀ ਸਾਡੇ ਬੰਦਿਆਂ ਨੂੰ ਆ ਰਹੀਆਂ ਇੱਥੇ ਉਲਟੀਆਂ। ਤੇ ਟਾਈਮ ਤੁਸੀਂ ਦੇਖ ਸਕਦੇ ਹੋ ਕਿ 1 ਵੱਜ ਕੇ 10 ਮਿੰਟ ਹੋ ਗਏ ਆ। ਫਿਲਹਾਲ ਦੋਸਤੋ, ਅਸੀਂ ਪਹੁੰਚ ਚੁੱਕੇ ਸੀਗੇ ਜੀ ਮਾਤਾ ਜੀ ਦੇ, ਤੇ ਇੱਥੇ ਬਣਾਈ ਜੀ ਮੈਂ ਥੋੜ੍ਹੀ ਜਿਹੀ ਵੀਡੀਓ। ਤੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਸੈਚਰਡੇ ਹੋਣ ਕਰਕੇ ਰਸ਼ ਬਹੁਤ ਹੀ ਜ਼ਿਆਦਾ ਸੀਗਾ। ਤੇ ਇਸ ਦੁਕਾਨ ਤੋਂ ਲਿਆ ਜੀ ਆਪਾਂ ਪ੍ਰਸ਼ਾਦ। ਤੇ ਇੱਥੇ ਖੁਸ਼ੂ ਮੇਰਾ ਬੇਟਾ ਪਹਿਲਾਂ ਹੀ ਜਿੱਦ ਕਰ ਰਿਹਾ ਸੀਗਾ ਕਿ ਹਾਂ ਜੀ ਮੈਂ ਟੋਏ ਲੈਣੇ ਆ। ਤੇ ਮਾਤਾ ਰਾਣੀ ਦਾ ਪ੍ਰਸ਼ਾਦ ਲੈ ਲਿਆ ਸੀਗਾ ਤੇ ਜੈਕਾਰਾ ਲਾ ਕੇ ਹੁਣ ਆਪਾਂ ਜਾ ਰਹੇ ਸੀਗੇ ਜੀ ਸਾਰੀ ਫੈਮਿਲੀ ਉੱਪਰ ਮੱਥਾ ਟੇਕਣ, ਕਿਉਂਕਿ ਅੱਜ ਮੌਕਾ ਨਹੀਂ ਮਿਲਿਆ। ਅੱਗੇ ਫਾਦਰ ਸਾਹਿਬ ਲਿਫਟ ਦੇ ਵਿੱਚ ਚੱਲ ਜਾਈਦੇ ਸੀਗਾ ਉਹਨਾਂ ਦੇ ਨਾਲ, ਤੇ ਫਿਰ ਅੱਜ ਮਾਤਾ ਰਾਣੀ ਨੇ ਮੱਥਾ ਟਿਕਵਾਉਣਾ ਸੀਗਾ। ਅੱਜ ਲਾਈਨ ਦੇ ਵਿੱਚ ਲੱਗ ਕੇ ਪੂਰੀ ਫੈਮਿਲੀ ਮੱਥਾ ਟੇਕਣ ਜਾ ਰਹੀ ਸੀਗੀ।
ਤੇ ਪਹਿਲਾਂ ਪਹਿਲਾਂ ਤਾਂ ਰਸ਼ ਇੱਦਾਂ ਹੀ ਲੱਗ ਰਿਹਾ ਸੀਗਾ ਕਿ ਰਸ਼ ਇੰਨਾ ਜ਼ਿਆਦਾ ਨਹੀਂ ਹੈ, ਪਰ ਇੱਕ ਗੱਲ ਤੁਹਾਨੂੰ ਮੈਂ ਦੱਸਣਾ ਚਾਹੂੰਗਾ, ਇੱਥੇ ਆ ਕੇ ਬਹੁਤ ਸਕੂਨ ਮਿਲਦਾ ਵਾ ਜਦੋਂ ਤੁਸੀਂ ਇਹ ਪੌੜੀਆਂ ਚੜ੍ਹਦੇ ਹੋ ਕਿ ਆਲੇ ਦੁਆਲੇ ਇੰਨੀ ਰੌਣਕ ਹੁੰਦੀ ਹੈ ਔਰ ਬਹੁਤ ਹੀ ਜ਼ਿਆਦਾ ਹੀ ਚਾਹਲ ਪਹਿਲ ਹੁੰਦੀ ਹੈ, ਜਿਸ ਕਰਕੇ ਇੰਨੀ ਖੁਸ਼ੀ ਹੁੰਦੀ ਹੈ ਕਿ ਮਾਤਾ ਰਾਣੀ ਦੇ ਆ ਕੇ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਕਿ ਲਾਈਨ ਬਹੁਤ ਹੀ ਲੰਬੀ ਲੱਗੀ ਹੋਈ ਸੀਗੀ, ਪਰ ਫਿਰ ਵੀ ਇੱਕ ਫਾਇਦਾ ਸੀਗਾ ਕਿ ਲਾਈਨ ਕੰਟੀਨਿਊ ਚੱਲ ਰਹੀ ਸੀਗੀ ਤੇ ਸਾਰੇ ਜਾਣੇ ਮਾਤਾ ਦੇ ਜੈਕਾਰੇ ਲਾ ਰਹੇ ਸੀਗੇ। ਤੇ ਚਲੋ ਤੁਸੀਂ ਵੀ ਕਰੋ ਇੰਜੋਏ ਤੇ ਬਾਕੀ ਕਿਹੜੀ ਵੀ ਅਗਲੀ ਗੱਲਬਾਤ ਆ ਉਹ ਕਰਦੇ ਆ ਤੁਹਾਡੇ ਨਾਲ ਬਾਅਦ ਦੇ ਵਿੱਚ। ਤੇ ਜੈ ਮਾਤਾ ਦੀ ਜੀ। ਹਾਂਜੀ ਦੋਸਤੋ, ਹੁਣ ਆ ਗਏ ਸੀਗੇ ਜੀ ਅਸੀਂ ਬਾਹਰਲੀ ਸਾਈਡ ਤੇ ਪੂਰੀ ਫੈਮਿਲੀ ਨੇ ਮੱਥਾ ਟੇਕ ਲਿਆ ਸੀਗਾ। ਤੇ ਬਾਹਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਸੈਚਰਡੇ ਹੋਣ ਕਰਕੇ ਅੱਜ ਬਹੁਤ ਹੀ ਜ਼ਿਆਦਾ ਰਸ਼ ਸੀਗਾ ਔਰ ਬਹੁਤ ਹੀ ਖੁਸ਼ੀ ਦਾ ਮਾਹੌਲ ਸੀਗਾ ਇੱਥੇ ਕਿ ਔਰ ਮੈਂ ਆਸ਼ਾ ਵੀ ਕਰਦਾ ਵਾਂ ਕਿ ਤੁਹਾਨੂੰ ਵੀ ਦਰਬਾਰ ਦੇਖ ਕੇ ਬਹੁਤ ਖੁਸ਼ੀ ਮਿਲੀ ਹੋਣੀ ਹੈ। ਤੇ ਉਸ ਤੋਂ ਬਾਅਦ ਜੀ ਹੁਣ ਆ ਗਏ ਸੀਗੇ ਜੀ ਆਪਾਂ ਇੱਥੇ ਸ਼ਰਮਾ ਢਾਬਾ ਦਾ ਹੋਟਲ ਆ, ਕਹਿ ਲਓ ਕਿ ਟੈਰਸ ਤੋਂ ਥੋੜ੍ਹੇ ਜਿਹੇ ਪਿੱਛੇ, ਤੇ ਉੱਥੇ ਖਾਧੀ ਜੀ ਰੋਟੀ ਫੈਮਿਲੀ ਨੇ। ਤੇ ਬਾਕੀ ਦੋਸਤੋ ਆਹ ਖੜ੍ਹੀ ਸੀਗੀ ਜੀ ਆਪਣੀ ਰਾਣੀ ਵਸੁੰਧਰਾ, ਤੇ ਹੁਣ ਇਹਦੇ ਵਿੱਚ ਜਾਵਾਂਗੇ ਬੈਠ ਕੇ, ਤੇ ਫੈਮਿਲੀ ਵਾਲੇ ਖਾ ਰਹੇ ਸੀਗੇ ਜੀ ਰੋਟੀ। ਤੇ ਬਾਕੀ ਦੋਸਤੋ ਹੁਣ ਜਾਣ ਦੀ ਤਿਆਰੀ ਸੀਗੀ ਤੇ ਮੈਂ ਬੈਠ ਗਿਆ ਸੀਗਾ ਗੱਡੀ ਦੇ ਵਿੱਚ, ਤੇ ਬਾਕੀ ਘਰਦਿਆਂ ਨੇ ਖਾ ਲਈ ਸੀ ਰੋਟੀ। ਤੇ ਹਾਂਜੀ।
ਨਵੀ ਸਾਦੀ ਹੈ।
ਕਿਉਂ, ਨਵੀ ਨੂੰ ਕੀ ਹੋਇਆ ਹੁਣ?
ਪਤਾ ਨਹੀਂ ਕੀ ਗੱਲ, ਕਹਿੰਦੀ ਵੀ ਇਹਨਾਂ ਨੂੰ ਭੇਜਿਓ।
ਇਹ ਕਿਸੇ ਨੂੰ ਦੋਸਤੋ ਕੋਈ ਚਿਪਸ ਨਹੀਂ ਦਿੰਦਾ।
ਇੱਕ ਇੱਕ ਟੇਸਟ।
ਇੱਕ ਤਾਂ ਦੇ ਦੇ ਯਾਰ।
ਨਹੀਂ।
ਇੱਕ ਦੇ ਦੇ, ਜ਼ਿਆਦਾ ਥੋੜੀ ਮੰਗਦੀ ਆ। ਇੱਕੋ ਜਿਹੇ ਦੇ ਦੇ। ਦੇਖ ਲੈ ਫਿਰ।
ਨਵੀ, ਆ ਚੁੰਨੀ ਕਾਹਨੂੰ ਮੂੰਹ ਨੂੰ ਲਈ, ਡਾਕੂ ਕਾਹਨੂੰ ਬਣੀ ਹੈ? ਹੈਂ? ਡਾਕੂ ਕਾਹਨੂੰ ਬਣੇ? ਬੱਬੂ, ਮਾਤਾ ਜੀ ਕੀ ਕਹਿ ਰਹੇ ਆ?
ਬੱਬੂ ਦੇ।
ਮੰਮੀ, ਉਹਨੇ ਦੇਣਾ।
ਉਹ ਜਿਹੜੀ ਮੇਰੀ ਮੇਰੀ ਫੋਟੋ ਖਿੱਚੀ ਪਾ ਤਾਂ ਮੇਰੇ ਦੇਖਾਂ।
ਉਹ ਸਾਨੂੰ ਨਾ ਦਵੇ। ਕਿਹੜੀ ਫੋਟੋ ਖਿੱਚੀ?
ਜਿਹੜੀ ਤੂੰ ਮੇਰੀ ਉੱਥੋਂ ਇੱਕ ਫੋਟੋ ਖਿੱਚਦਾ ਸੀ।